ਪੰਜਾਬੀ ਫਿਲ ਜਿਉਂਦੇ ਰਹੋ ਭੂਤ ਦੀ ਸਟਾਰ ਕਾ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀ ਅਤੇ ਗੁਰੂ ਘਰ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਇਸ ਮੌਕੇ ਬੀਨੂ ਢਿੱਲੋ ਦਾ ਕਹਿਣਾ ਹੈ ਕਿ ਨਵੀਂ ਫਿਲਮ ਆ ਰਹੀ ਹੈ ਜਿਉਂਦੇ ਰਹੋ ਭੂਤ ਉਸ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਪਹੁੰਚ ਰਹੇ ਹਾਂ ਅੱਜ ਅਸੀਂ ਅੰਮ੍ਰਿਤਸਰ ਆਏ ਆ ਆਪਣੇ ਪ੍ਰੋਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਆ ਸ਼੍ਰੀ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਵਾਈਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ 12 April ਨੂੰ ਜੋਂਦਰੋ ਪੂਜੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ ਇੱਕ ਨਵਾਂ ਡਿਫਰ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਇਆ ਡਾਇਰੈਕਟਰ ਐ ਸੁਨੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ ਸੋ 12th of April ਇਨ 시네마즈 ਜੋਂਦਰੋ ਪੂਜੀ ਇਸ 올 ਯੋਰਸ ਗਿਵ ਯੋਰ ਲਵ ਤੁਹਾਡ ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਜ਼ਮੀਬਸਰ ਨੇ ਫਿਲਮਾਇਆ ਹੈ ਮੈਂ ਬੀਨੂ ਜੀ ਦੇ ਆਪੋਜ਼ਿਟ ਆ ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਇਹ ਪਹਿਲੀ ਵਾਰੀ ਇੱਕ ਰੋਲ ਅਪ ਪਲੇ ਕਰ ਰਹੀ ਹਾਂ ਨਹੀਂ ਇਹ ਮੇਰੀ ਸੈਕਿੰਡ ਫਿਲਮ ਹੈ ਕਿਸਾ ਲੱਗ ਰਿਹਾ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਆਈ ਫੀਲ ਸੋ ਬlesਟ ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ ਮੈਨੂੰ ਇਹ ਚਾਂਸ ਮਿਲਿਆ ਸੋ ਆਈ ਫੀਲ ਰੀਲੀ ਬlesਟ ਕਿਸਾ ਥੀਮ ਕਿਸਾ ਆ ਹਾਂ ਇੱਕ ਮਿੰਟ ਇੱਕ ਮਿੰਟ ਇਹ ਬਾਤ ਥੋੜੀ ਹੋਣੀ ਹੈ ਮੈਡਮ ਉਹ ਇੱਕ ਮਿੰਟ ਮੈਡਮ ਇੱਕ ਮੈਡਮ ਇੱਕ ਮਿੰਟ ਹਾਂ ਜੀ ਥੋੜੀ ਉਹ ਕੋਈ ਗੱਲ ਨਹੀਂ ਅਸੀਂ ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ ਜਿਉਂਦੇ ਰੋ ਪੁੱਜ ਜੇ ਉਹਦੇ ਵਾਸਤੇ ਅਸੀਂ ਗੁਰੂ ਮਹ ਸਾਡੇ ਕੋਲ ਆਏ ਆ ਜੀ ਆਸ਼ੀਰਵਾਦ ਲੈਣ ਆਏ ਆ ਵਾਈ ਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ ਤੇ ਉਹੀ ਆ ਵੀ ਇਹ ਹਾਰਰ ਕਮੇਡੀ ਆ ਅਸੀਂ ਕਮੇਡੀ ਦਾ ਕਰਦੇ ਰਿਹਾ ਇਹ ਨਵਾਂ ਬੱਕਰਾ ਚਾਹਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ ਇਹ ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਆ ਵੀ ਜੇ ਜਿਹੜੀ ਦਰਸ਼ਕਾਂ ਦੀ ਉਮੀਦ ਆ ਸਾਡੇ ਤੋਂ ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ ਚ ਨਾਲ ਨਾਲ ਡਰਾਵਾਂਗੇ ਮੈਂ ਮਿਲ ਦੋ ਵਟ ਜੀ ਫਿਲਮ ਦੇ ਸਪੋਰਸਰ ਮੀਨੂ ਜੀ ਪੰਜਾਬ ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ ਬੜੀ ਵਧੀਆ ਉਹ ਹੀ ਪੰਜਾਬ ਚ ਭੂਤ ਹੈ ਭੂਤ ਸਾਰ ਪੰਜਾਬ ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ ਉਹ ਭੂਤ ਅਸੀਂ ਕੱਢਾਂਗੇ ਵੀ ਚਲੋ ਇਹ ਬਹਿਮਾ ਪਰ ਮਾਲੀ ਗੱਲ ਹੈ ਜਿੱਦਾਂ ਵੀ ਹੈ ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ ਚ ਆਪਣੇ ਜ਼ਰੂਰ ਕਰਦੇ ਆ ਕਿਉਂਕਿ ਅਸੀਂ ਨਾਨਾ ਨਾਨੀ ਦਾਦਾ ਦਾਦੀ ਦਾ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਹੂ ਆ ਜੂਗਾ ਜਾਂ ਭੂਤ ਆ ਜੂਗਾ ਜਾਂ ਸਲੇਡ ਆ ਜੂਗਾ ਜਾਂ ਜਿੰਨ ਆ ਜੂਗਾ ਹਨਾ ਦੇਖਿਆ ਕਿਸੇ ਨਹੀਂ ਹੈਗਾ ਪਰ ਅਸੀਂ ਜਿਹੜੀਆਂ ਚੀਜ਼ਾਂ ਅਮੇਜੀਨੇਟ ਆਪਣੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾ ਹੋਏਗਾ ਜਿਉਂਦੇ ਰੋ ਪੂਜ ਜੀ ਤੁਹਾਨੂੰ ਵਧੀਆ ਲੱਗੇਗੀ ਸਰੋਤਿਆਂ ਨੂੰ ਵੀ ਮੈਸੇਜ ਦੇਣਾ ਚਾਹੋਗੇ ਚੜ੍ਹਦੀ ਕਲਾ ਚ ਰੋ ਆਪਣੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮੰਨਣ ਆਇਓ ਚੜ੍ਹਦੀ ਕਲਾ ਚ ਰੋ ਚੋਣਾ ਨੂੰ ਲੈ ਕੇ ਤੁਸੀਂ ਵੀ ਅਸੀਂ ਵਾ ਨਾ ਵੀ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ ਉਹ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸਾ ਕਰਦੇ ਆ ਵੀ ਸਾਡੇ ਮੈਨੂੰ ਲੱਗਦਾ ਆ ਸਰਕਾਰ ਨੇ ਇਹ ਨਹੀਂ ਕੀਤਾ ਫਲਾਨੀ ਸਰਕਾਰ ਨੇ ਇਹ ਨਹੀਂ ਕੀਤਾ ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਆ ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ ਸਾਡੇ ਸਮਾਜ ਨੂੰ ਸੁਧਾਰ ਸਕਦਾ ਸਾਡੇ ਸਮਾਜ ਚ ਜਿਹੜੀਆਂ ਕੁਰਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ ਸਾਨੂੰ ਉਹ ਬੰਦਾ ਚੋਣ ਸਕਦਾ ਉਹ ਬੰਦਾ ਚੋਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਬੋਟ ਦੇ ਅਧਿਕਾਰ ਦਾ ਪਤਾ ਹੋਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ মিডিਆ ਥਰੂ ਮੈਨੂੰ ਸੁਣ ਰਹੇ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਬੋਟ ਦੇ ਅਧਿਕਾਰ ਨੂੰ ਪਛਾਣੋ ਅਪ ਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ ਜੇ ਪੰਜਾਬ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊ ਤੁਹਾਡੇ ਗਲੀ ਮਹੱਲੇ ਦਾ ਸੁਧਾਰ ਹੋਊਗਾ ਗਲੀ ਮਹੱਲੇ ਦਾ ਸੁਧਾਰ ਹੋਊ ਤੁਹਾਡੇ ਘਰ ਦਾ ਸੁਧਾਰ ਹੋਊਗਾ ਨਹੀਂ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ ਕਿੰਨੀ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਜਿਹੜੇ ਤੁਹਾਡੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ ਜੀ ਉਹ ਵੀ ਜੀ ਸਟੋਰ ਤੋਂ ਖੜੇ ਤੁਸੀਂ ਤੁਸੀਂ ਕਰਮਜੀਤ ਬੋਲ ਸਾਹਿਬ ਦੀ ਗੱਲ ਕਰ ਰਹੇ ਹੋ ਹਾਂਜੀ ਜੀ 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 ਬੜੀ ਵਧੀਆ ਗੱਲ ਹੈ ਤੁਹਾਨੂੰ ਕੋਈ ਆਫਰ ਆਈ ਕਿ ਨਹੀਂ ਜੀ ਨਹੀਂ ਆਫਰ ਤਾਂ ਆਉਂਦੀ ਰਹਿੰਦੀਆਂ ਨੇ ਜੀ ਪਰ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ ਉਹ ਵੀ ਮੈਂ ਇੱਕੋ ਹੀ ਗੱਲ ਹੈ ਜੀ ਅਸੀਂ ਰੂਹਾਂ ਬੱਕਰੀਆਂ ਭਰਾ ਜੀ ਸਾਰੇ ਜਾਣੇ ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ ਜਿਵੇਂ ਮੰਚ 'ਚ ਮੇਰੇ ਖਦਸੇ ਆਉਂਦੇ ਰਹਿੰਦੇ ਵੀ ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ ਹਨਾ ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ ਪ੍ਰਚਾਰ ਚ ਜਾਓਗੇ ਜੀ ਹਾਂਜੀ ਪ੍ਰਚਾਰ ਦੀ ਮਿਹਰਬਾਨੀ ਦੇ ਪਿੱਛੇ 100% ਜਾਂਦਾ ਮਿਹਰਬਾਨੀ ਚੱਲੇ ਜਾਇਆ